Hello viewers, welcome to all. ਮੈਂ ਤੁਹਾਡੇ ਸਭ ਦਾ ਆਪਣੇ ਚੈਨਲ FreeTechHub ਤੇ ਸਵਾਗਤ ਕਰਦਾ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ I C I C I bank ਬਾਰੇ ਕਿ ਅਸੀਂ I C I C I bank ਵਿੱਚ ਪੈਸੇ ਜਮ੍ਹਾਂ ਕਰਾਉਣ ਜਾ ਰਹੇ ਹਾਂ ਤਾਂ ਉਸ ਕੈਸ਼ ਵਾਉਚਰ ਨੂੰ ਅਸੀਂ ਕਿਵੇਂ ਭਰ ਸਕਦੇ ਹਾਂ। ਡਿਟੇਲ ਵਿੱਚ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇਕਰ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤਾਂ ਕਿ ਤੁਹਾਨੂੰ ਨਵੇਂ ਨਵੇਂ ਅਪਡੇਟਸ, ਹੋਰ ਵੀ ਬੈਂਕ ਰਿਲੇਟਡ ਨਿਊ ਟੌਪਿਕਸ ਬਾਰੇ ਖਬਰ ਤੁਹਾਨੂੰ ਮਿਲਦੀ ਰਹੇ। ਜਿਵੇਂ ਹੀ ਅਸੀਂ ਬੈਂਕ ਵਿੱਚ ਜਾਂਦੇ ਹਾਂ, ਸਾਨੂੰ ਇਦਾਂ ਦੀ ਡਿਪੋਜ਼ਿਟ ਸਲਿੱਪ, ਇੱਕ ਜਮ੍ਹਾਂ ਪਰਚੀ ਮਿਲ ਜਾਂਦੀ। ਦੋਸਤੋ, ਸਭ ਤੋਂ ਪਹਿਲਾਂ ਅਸੀਂ ਡੇਟ ਮੈਂਸ਼ਨ ਕਰਾਂਗੇ ਉੱਪਰਲੇ ਪਾਸੇ, ਡੇਟ ਜਿਹੜੀ ਡੇਟ ਨੂੰ ਜਮ੍ਹਾਂ ਕਰਵਾ ਰਹੇ ਹਾਂ। ਅਕਾਊਂਟ ਹੋਲਡਰ ਤੁਸੀਂ ਬ੍ਰਾਂਚ ਲਿਖਣਾ ਲਿਖ ਸਕਦੇ ਹੋ, ਅਦਰਵਾਇਜ਼ ਜ਼ਰੂਰੀ ਨਹੀਂ ਹੈਗਾ। ਇਸ ਤੋਂ ਬਾਅਦ ਅਸੀਂ ਅਕਾਊਂਟ ਨੰਬਰ ਮੈਂਸ਼ਨ ਕਰਾਂਗੇ। ਉੱਪਰ ਸਾਰੇ ਕਾਲਮ ਦੇ ਵਿੱਚ ਕੱਲਾ ਕੱਲਾ ਡਿਜਿਟ ਅਸੀਂ ਮੈਂਸ਼ਨ ਕਰਾਂਗੇ। ਇਸ ਤੋਂ ਬਾਅਦ ਕੰਟੈਕਟ ਨੰਬਰ ਲਿਖਣਾ ਜ਼ਰੂਰੀ ਆ। ਕੰਟੈਕਟ ਨੰਬਰ ਦੋ ਵੀ ਲਿਖ ਸਕਦੇ ਹੋ, ਅਦਰਵਾਇਜ਼ ਇੱਕ ਵੀ ਚੱਲ ਸਕਦਾ। ਪੈਨ ਨੰਬਰ ਲਿਖਣਾ ਜ਼ਰੂਰੀ ਹੈ ਜੇਕਰ ਤੁਸੀਂ ਪੰਜਾਹ ਹਜ਼ਾਰ ਤੋਂ ਉੱਪਰ ਪੈਸੇ ਜਮ੍ਹਾਂ ਕਰਵਾ ਰਹੇ ਹੋ ਕੈਸ਼ ਦੇ ਵਿੱਚ, ਅਦਰਵਾਇਜ਼ ਨਹੀਂ ਜ਼ਰੂਰੀ। ਡਿਨੋਮੀਨੇਸ਼ਨ ਲਿਖਣੀ ਹੈ, ਦੋ ਹਜ਼ਾਰ ਦੇ ਕਿੰਨੇ ਨੋਟ ਜਮ੍ਹਾਂ ਕਰਵਾ ਰਹੇ ਹੋ, ਕਿੰਨੀ ਵੈਲਿਊ ਬਣਦੀ ਆ। ਪੰਜ ਸੌ ਦੇ ਕਿੰਨੇ ਨੋਟ ਜਮ੍ਹਾਂ ਕਰਾ ਰਹੇ ਹੋ, ਕਿੰਨੀ ਵੈਲਿਊ ਬਣਦੀ ਆ। ਦੋ ਸੌ ਦੇ ਨੋਟ ਕਿੰਨੇ ਜਮ੍ਹਾਂ ਕਰਵਾ ਰਹੇ ਹੋ, ਉਹਦੀ ਕਿੰਨੀ ਵੈਲਿਊ। ਇਸੇ ਤਰ੍ਹਾਂ ਸੌ, ਪੰਜਾਹ, ਵੀਹ, ਦਸ, ਪੰਜ, ਅਦਰਸ ਵਿੱਚ ਕੋਇਨ। ਟੋਟਲ ਤੁਸੀਂ ਵੈਲਿਊ ਥੱਲੇ ਟੋਟਲ ਦੇ ਵਿੱਚ ਮੈਂਸ਼ਨ ਕਰ ਦੇਣਾ। ਇਸ ਵਾਰ ਰੁਪੀਸ ਇਨ ਵਰਡਸ, ਸ਼ਬਦਾਂ 'ਚ ਅਸੀਂ ਮੈਂਸ਼ਨ ਕਰਾਂਗੇ ਕਿੰਨੇ ਪੈਸੇ ਜਮ੍ਹਾਂ ਕਰਵਾ ਰਹੇ ਹਾਂ। ਡਿਪੋਜ਼ਿਟਰ ਦੇ ਸਾਈਨ ਬਹੁਤ ਜ਼ਰੂਰੀ ਹੈ। ਇਸੇ ਤਰ੍ਹਾਂ ਜਿਹੜੀ ਸਾਨੂੰ ਡਿਪੋਜ਼ਿਟ ਸਲਿੱਪ ਬੈਂਕ ਤੋਂ ਸਟੈਂਪ ਲੱਗਣ ਤੋਂ ਬਾਅਦ ਵਾਪਸ ਮਿਲਦੀ ਹੈ, ਉਹਦੇ ਵਿੱਚ ਵੀ ਡਿਟੇਲ ਪੂਰੀ ਉਹੀ ਮੈਂਸ਼ਨ ਕਰਾਂਗੇ, ਡੇਟ ਉੱਪਰ ਮੈਂਸ਼ਨ ਕਰਾਂਗੇ। ਉਸ ਤੋਂ ਬਾਅਦ ਅਸੀਂ ਡਿਪੋਜ਼ਿਟਰ ਡਿਪੋਜ਼ਿਟਡ ਇਨ ਬ੍ਰਾਂਚ ਦਾ ਨਾਮ ਲਿਖ ਸਕਦੇ ਹਾਂ, ਲਿਖਣਾ ਲਿਖ ਸਕਦੇ ਹਾਂ, ਅਦਰਵਾਈਜ਼ ਜ਼ਰੂਰੀ ਨਹੀਂ ਹੈਗਾ। ਅਕਾਊਂਟ ਨੰਬਰ ਲਿਖਣਾ ਜ਼ਰੂਰੀ ਹੈ, ਸੇਵਿੰਗ ਆ ਜਾਂ ਕਰੰਟ ਆ। ਇਸ ਤੋਂ ਬਾਅਦ ਅਸੀਂ ਅਕਾਊਂਟ ਹੋਲਡਰ ਦਾ ਨੇਮ, ਡਿਨੋਮੀਨੇਸ਼ਨ ਮੈਂਸ਼ਨ ਕਰਾਂਗੇ। ਦੋ ਹਜ਼ਾਰ ਦੇ ਕਿੰਨੇ ਨੋਟ ਨੇ, ਪੰਜ ਸੌ ਦੇ ਕਿੰਨੇ ਨੇ, ਦੋ ਸੌ ਦੇ ਕਿੰਨੇ ਨੇ, ਸੌ, ਪੰਜਾਹ, ਵੀਹ, ਦਸ, ਪੰਜ, ਅਦਰ ਕੋਇਨ ਹੈ ਤਾਂ ਅਦਰਵਾਈਜ਼। ਇਸ ਤੋਂ ਬਾਅਦ ਅਸੀਂ ਰੁਪੀਸ ਇਨ ਵਰਡਸ ਵਿੱਚ ਮੈਂਸ਼ਨ ਕਰਾਂਗੇ ਕਿ ਅਸੀਂ ਕਿੰਨੇ ਪੈਸੇ ਸ਼ਬਦਾਂ 'ਚ ਲਿਖਾਂਗੇ ਕਿ ਜਮ੍ਹਾਂ ਕਰਵਾ ਰਹੇ ਹਾਂ। ਇਸ ਤੋਂ ਬਾਅਦ ਸਾਨੂੰ ਇਹ ਵਾਲੀ ਸਲਿੱਪ ਬੈਂਕ ਪੈਸੇ ਜਮ੍ਹਾਂ ਕਰਨ ਤੋਂ ਬਾਅਦ ਸਟੈਂਪ ਲਗਾ ਕੇ ਅਤੇ ਡੇਟ ਪਾ ਕੇ ਤੁਹਾਨੂੰ ਇਹ ਵਾਪਸ ਕਰ ਦੇਵੇਗਾ। ਠੀਕ ਹੈ ਦੋਸਤੋ, ਇਹ ਸੀ ਪ੍ਰੋਸੀਜਰ I C I C I bank ਵਿੱਚ ਪੈਸੇ ਜਮ੍ਹਾਂ ਕਰਾਉਣ ਵਾਲੀ ਸਲਿੱਪ ਨੂੰ ਅਸੀਂ ਕਿਵੇਂ ਭਰ ਸਕਦੇ ਹਾਂ। ਮੈਨੂੰ ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਵੇਗੀ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਕੋਈ ਕੁਐਰੀ ਹੋਵੇ ਤਾਂ ਮੈਨੂੰ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ। ਮੇਰੇ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚੈਨਲ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thank you very much.